ਦੁੱਖ ਹੈ, ਤੁਹਾਨੂੰ ਦੁੱਖ ਹੈ, ਤੁਸੀਂ ਬੀਇੰਗ ਸਿੱਖ ਤੁਸੀਂ ਕਹਿ ਹੈ ਦੁੱਖ ਤੁਹਾਨੂੰ। ਔਰ ਜਿਸਨੇ ਕਰਾਈ ਹੈ, ਜੇ ਉਹ ਤੇ ਨਹੀਂ ਐਕਸ਼ਨ ਹੁੰਦਾ, ਕਿਹੜੀ ਗਵਰਨਮੈਂਟ ਹੈ ਜਿਹਨੇ ਨਹੀਂ ਐਕਸ਼ਨ ਲਿਆ? ਕੀ ਉਹਨਾਂ ਨੂੰ ਬੇ- ਉਹ ਬੇ- ਉਹ ਜ਼ਿੰਮੇਵਾਰ ਨਹੀਂ?
ਬਿਲਕੁਲ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਇਸ ਬੇਅਦਬੀ ਦੇ ਜ਼ਿੰਮੇਵਾਰ ਸੀ, ਕਿਉਂਕਿ ਉਹਨਾਂ ਨੇ ਜੋ ਜੀ
ਬਿਲਕੁਲ।
ਮੈਂ ਮੈਂ ਇਹ ਕਹਿ ਰਿਹਾ, ਜਿਹੜੀ ਗਵਰਨਮੈਂਟ
ਜੀ ਜੀ
ਮੈਂ ਇੱਕ
ਕਹੋ, ਠੋਕ ਕੇ ਕਹੋ ਜੀ, ਕੋਈ ਗੱਲ ਨਹੀਂ।
ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਸ ਟਾਈਮ ਤੇ ਅਕਾਲੀ ਗਵਰਨਮੈਂਟ ਪਾਵਰ ਸੀ। ਅਕਾਲੀ ਗਵਰਨਮੈਂਟ, ਮੈਂ ਪਹਿਲੇ ਦੱਸ ਸਕਦਾ, ਪੰਦਰਾਂ ਦੇ ਵਿੱਚ, ਦੋ ਹਜ਼ਾਰ ਪੰਦਰਾਂ ਚ ਅਕਾਲੀ ਗਵਰਨਮੈਂਟ ਹੈਡਡ ਬਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ ਸੀ, ਤੁਹਾਨੂੰ ਪਤਾ ਨਾ। ਹੋਮ ਡਿਪਾਰਟਮੈਂਟ ਕਿਹਦੇ ਅੰਡਰ ਸੀ? ਮੈਂ ਪਹਿਲਾਂ ਹੀ ਕਹਿ ਚੁੱਕਾ, ਹੋਮ ਡਿਪਾਰਟਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਕੋ- ਇਹ ਰਿਪੋਰਟ ਸਾਰਾ ਕੁਝ ਦੱਸਦੀ ਪਈ ਹੈ, ਸਾਰਾ ਕੁਝ ਕਲੀਅਰ ਹੈ। ਸਾਰੀ ਰਿਪੋਰਟ 'ਚ ਸਾਰਾ ਕੁਝ ਕਲੀਅਰ ਆ। ਤੁਸੀਂ ਇਹ ਮੈਂ ਇਹੀ ਤਾਂ ਮੈਂ ਕਹਿ ਰਿਹਾ, ਮੈਂ ਇਹ ਕਹਿ ਰਿਹਾ, ਕੈਪਟਨ ਸਾਹਿਬ ਦੇ ਟੇਬਲ ਤੇ ਰਿਪੋਰਟ ਪਈ ਆ, ਉਹਨੂੰ ਮਾੜਾ ਪੜ੍ਹ ਤਾਂ ਲਓ, ਪੜ੍ਹ ਕੇ ਲੈ। ਇਹ ਜਿਹੜੇ ਮੈਂ ਪੁਆਇੰਟ ਦੱਸੇ ਆ।
ਰੱਦ ਨਹੀਂ ਹੋਈ।
ਰੱਦ ਨਹੀਂ ਹੋਈ। ਅਸੀਂ ਅੱਜ, ਸਮਝੋ ਮੇਰੀ ਗੱਲ ਨੂੰ, ਰੱਦ ਨਹੀਂ ਹੋਈ ਹੈਗੀ, ਅਜੇ ਪੈਂਡਿੰਗ ਰੱਖ ਛੱਡੀ ਹੈ।
ਰੱਦ ਨਹੀਂ ਹੋਈ।
ਅਸੀਂ ਇਹੀ ਚਾਹੁੰਦੇ ਸੀਗੇ, ਜਿਹੜਾ ਤੁਸੀਂ ਕਿਹਾ ਚਲੋ ਨਾਮ ਲਓ, ਨਾਮ ਲੈ ਤੇ ਕੋਈ ਦਿੱਕਤ ਨਹੀਂ ਹੈਗੀ, ਪਰ ਸਵਾਲ ਇਹ ਹੈ ਵੀ ਜਦੋਂ ਸਰਕਾਰ ਨੇ ਕਮਿਸ਼ਨ ਬਣਾਇਆ, ਕਮਿਸ਼ਨ ਦੀ ਰਿਪੋਰਟ ਨੂੰ ਤੁਸੀਂ ਤ- ਸਵਾ ਦੋ ਸਾਲ ਤੁਸੀਂ ਪੈਂਡਿੰਗ ਕਿਵੇਂ ਰੱਖ ਸਕਦੇ ਹੋ?
ਅਮਨ ਜੀ, ਜਿਹੜੀ ਤੁਸੀਂ ਰਿਪੋਰਟ ਦੀ ਗੱਲ ਕਰ ਰਹੇ ਹੋ, ਇਹਨਾਂ ਨੇ ਰਿਪੋਰਟ ਸਬਮਿਟ ਕਰਾਤੀ, ਉਹ ਰਿਪੋਰਟ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਦੇ ਨਾਮ ਇਹਨਾਂ ਨੇ ਲਿਖੇ ਨੇ?
ਸਪੈਸੀਫਿਕਲੀ ਨਹੀਂ ਲਿਖੇ ਗਏ, ਸਪੈਸੀਫਿਕਲੀ ਨਹੀਂ ਲਿਖੇ, ਲੇਕਿਨ ਇੰਡੀਕੇਸ਼ਨ ਉਦੋਂ ਜਾ ਰਹੀ ਹੈ, ਇੰਡੀਕੇਸ਼ਨ ਨਾ ਗਵਰਨਮੈਂਟ ਵੱਲ ਜਾ ਰਹੀ ਹੈ।
ਨਹੀਂ ਸਰ, ਸਰਕਮਸਟੈਂਸ਼ੀਅਲ ਐਵੀਡੈਂਸ ਕੀ ਬਣਦਾ ਹੈ ਕਿ ਸੀਐਮ ਲੂਪ ਸੀਗਾ ਉਸ ਦਿਨ ਜਾਂ ਸੀਐਮ ਹਾਊਸ ਉਸ ਦਿਨ ਲੂਪ ਸੀਗਾ ਜਾਂ ਵਰ- ਅਹ ਜਿਹੜੀ ਬੇਅਦਬੀ ਹੋਈ ਹੈ ਉਦੋਂ ਸੀਐਮ ਹਾਊਸ ਲੂਪ ਸੀਗਾ?
ਇਹ ਜੋ- ਇਹ ਤੁਸੀਂ, ਮੈਂ ਪਹਿਲਾਂ ਹੀ ਇਹੀ ਰਿਪਲਾਈ ਦੇ ਦਿੱਤਾ, ਬਿਲਕੁਲ ਜਾ ਰਿਹਾ ਉਧਰ।
ਹਾਂਜੀ ਹਾਂਜੀ ਸਾਥੀਓ, ਸਾ-
ਜਾ ਰਿਹਾ। ਕਲੀਅਰ ਤਾਂ ਇਸ ਕਰਕੇ ਨਾ ਵੀ ਕੋਈ ਆਦਮੀ ਨਾ ਲਵੇ, ਤੁਸੀਂ ਨਾ ਲਓ, ਮੈਂ ਵਿੱਚ ਨਹੀਂ ਹੁੰਦਾ।
ਬਿਲਕੁਲ, ਅਸੀਂ ਕਮਿਸ਼ਨ ਤੇ ਰੱਖ ਰਹੇ ਹਾਂ।
ਤੁਸੀਂ ਤੁਸੀਂ ਨਾ ਲਓ, ਮੈਂ ਕਹਿੰਦਾ ਤੁਸੀਂ ਨਾ ਲਓ ਵੀ ਸੀਐਮ ਸਾਹਿਬ ਸੀ, ਮੈਂ ਹੁਣ ਕਹਿੰਦਾ ਵੀ ਸੀਐਮ ਸਾਹਿਬ ਨੇ ਇਹ ਹੀਅਰਸੇ ਐਵੀਡੈਂਸ ਤੇ ਕੋਈ ਬੇਸ ਹੋ ਸਕਦਾ?
ਸਿੰਘ ਜੀ, ਬੜਾ ਇੰਪੋਰਟੈਂਟ ਸਵਾਲ ਆ। ਜਿਹੜੀ ਪਹਿਲਾਂ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਹੋਈ, ਜਿਹੜਾ ਤੁਸੀਂ ਗੋਰਾ ਸਿੰਘ ਦਾ ਨਾਮ, ਮੈਨੂੰ ਮਿਲਿਆ ਇਸ ਗੋਰਾ ਸਿੰਘ ਨਾਂ ਦੇ ਵਿਅਕਤੀ, ਜਿਹੜਾ ਹੁਣ ਕਮਿਸ਼ਨ ਬਣਿਆ ਜਸਟਿਸ ਰਣਜੀਤ ਸਿੰਘ ਦਾ, ਉਹਨੇ ਇਹਨਾਂ ਸਾਰਿਆਂ ਨੂੰ ਮੁਕਤ ਕੀਤਾ ਜਿਨ੍ਹਾਂ ਦੇ ਤੁਸੀਂ ਖਾਸ ਤੌਰ ਤੇ ਗੋਰਾ ਸਿੰਘ ਜਿਹੜਾ ਤੁਸੀਂ ਸ਼ੱਕੀ ਕਹਿ ਰਹੇ ਹੋ। ਮੇਰੀ ਗੱਲ ਸੁਣ ਲਓ ਸਰ, ਸਵਾਲ ਸੁਣ ਲਓ।
ਠੀਕ ਹੈ।
ਪਹਿਲਾਂ ਜਾਂਚ ਨਹੀਂ ਜਾ ਰਹੀ ਸੀ ਡੇਰੇ ਵੱਲ ਨੂੰ, ਡੇਰੇ ਵੱਲ ਜਾਂਚ ਨਹੀਂ ਜਾ ਰਹੀ ਸੀ ਪਹਿਲਾਂ। ਜਾਂਚ ਡੇਰੇ ਵੱਲ ਗਈ, ਡੇਰੇ ਦੇ ਬੰਦੇ ਫੜੇ ਗਏ। ਜਿਹੜੇ ਮੁੰਡੇ ਉਦੋਂ ਦੋ ਚੱਕੇ ਗਏ, ਉਹ ਅ, ਪੰਜ ਗਰਾਈ ਵਾਲਾ ਇੱਕ ਗੋਰਾ ਸਿੰਘ ਬਾਰੇ ਗੋਰਾ ਸਿੰਘ ਨੇ ਕਿਹਾ ਮੇਰੀ ਪਤਨੀ ਦੇ ਉੱਤੇ ਬੜਾ ਟੌਰਚਰ ਹੋਇਆ।
ਔਰ ਬਾਅਦ ਰਿਲੀਜ਼ ਹੋ ਗਏ ਸੀਗੇ।
ਇਹਦਾ ਬਿਆਨ ਹੈਗਾ ਔਨ ਰਿਕਾਰਡ ਇਸੇ ਗੋਰਾ ਸਿੰਘ ਦਾ। ਜਦੋਂ ਇਹਨੂੰ ਨਹੀਂ ਚੱਕਿਆ ਗਿਆ, ਇਹਦੀ ਪਤਨੀ ਨੂੰ ਚੱਕ ਕੇ ਟੌਰਚਰ ਕੀਤਾ ਗਿਆ ਮਨਾਉਣ ਦੇ ਲਈ ਝੂਠਾ ਉਹਨਾਂ ਨੇ ਕਿਹਾ ਸਾਨੂੰ ਜਾਣ ਕੇ। ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਉਹ ਇਨਵੈਸਟੀਗੇਸ਼ਨ ਤਾਂ ਕਹਿ ਰਹੀ ਹੈ ਡੇਰਾ ਜ਼ਿੰਮੇਵਾਰ ਆ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਗ੍ਰੰਥੀ ਜ਼ਿੰਮੇਵਾਰ ਹੈਗਾ, ਸਿੱਖ ਵੀ ਜ਼ਿੰਮੇਵਾਰ ਸੀ?
ਮੈਂ ਇਹ ਗੱਲ ਕਹਿ ਰਿਹਾ ਵੀ ਜੇ ਉਸ ਟਾਈਮ ਦੇ ਜਿਹੜੇ ਸਸਪੈਕਟਡ ਆਦਮੀ ਸੀ, ਉਹਨਾਂ ਨੂੰ ਪ੍ਰੋਪਰਲੀ ਇੰਟਰੋਗੇਟ ਕਰਦੇ, ਇਨਵੈਸਟੀਗੇਟ ਕਰਦੇ, ਸਾਰਾ ਮੈਟਰ ਕਲੀਅਰ ਹੋ ਜਾਂਦਾ।
ਇਹ ਮੈਂ ਉਹੀ ਪੁੱਛ ਰਿਹਾ ਸਰ, ਤੁਹਾਨੂੰ ਲੱਗਦਾ, ਤੁਹਾਨੂੰ ਸ਼ੱਕ ਹੈ? ਮੈਂ ਉਹ ਤਾਂ ਕਹਿਣਾ ਹੁਣ ਤੱਕ ਤਾਂ ਜਾਂ- ਹੁਣ ਤਾਂ ਜਾਂਚ ਹੋ ਕੇ ਕਲੀਅਰ ਹੋ ਗਈ ਗੱਲ, ਕਿਹਨੇ ਬੇਅਦਬੀ ਕਰਾਈ ਹੈ। ਤੁਹਾਨੂੰ ਲੱਗਦਾ ਇਹਦੇ ਚ ਹੁਣ ਜਿਹੜੇ ਨਾਂ ਤੁਸੀਂ ਲੈ ਰਹੇ ਹੋ ਇਹ ਵੀ ਸ਼ਾਮਲ ਸੀਗੇ? ਹੁਣ ਲੱਗਦਾ ਕਿ ਇਹ ਗ੍ਰੰਥੀ ਸ਼ਾਮਲ ਸੀਗਾ?
ਜੇ ਇਹਨਾਂ ਨੂੰ ਇੰਟਰੋਗੇਟ ਕਰਦੇ ਤਾਂ ਪਤਾ ਲੱਗ ਜਾਂਦਾ। ਮੈਂ ਤਾਂ ਇਹੀ ਗੱਲ ਕਹਿ ਰਿਹਾ ਵੀ ਇਹ ਜਿਹੜੇ ਸਸਪੈਕਟ
ਮੈਂ
ਸਾਹਮਣੇ ਆ ਡੇਰੇ ਨੇ ਕਰਾਈ ਹੈ।
ਮੈਂ ਇੱਕ ਇੱਕ ਸਿਰਫ ਇੱਕ ਮਿੰਟ, ਯਾਦਵਿੰਦਰ ਜੀ, ਤੁਹਾਡੀ ਗੱਲ ਦਾ ਜਵਾਬ ਦੇ ਰਹੇ ਹਾਂ, ਇੱਕ ਮਿੰਟ ਜੀ। ਅੱਜ ਤੁਹਾਡੀ ਇਹ ਤਿੰਨ ਚਰਨਾਂ ਦੇ ਵਿੱਚ ਰੱਖਣੀ ਹੈ ਜੀ ਇਸ ਜਸਟਿਸ ਜੋਰਾ ਸਿੰਘ ਦੀ ਰਿਪੋਰਟ ਦੀ ਜਿਹੜੀ ਪੀਸੀ। ਹਾਂ, ਮੈਂ ਦੱਸਦਾ ਤੁਹਾਨੂੰ ਅੱਜ ਦਾ ਜਿਹੜਾ ਅੱਜ ਦਾ ਮਤਲਬ ਇਹ ਹੈ ਕਿ ਉਦੋਂ ਦੀ ਜਿਹੜੀ ਸਰਕਾਰ ਸੀ ਉਹ ਸੁਹਿਰਦ ਨਹੀਂ ਸੀ ਇਨਵੈਸਟੀਗੇਸ਼ਨ ਦੇ ਲਈ। ਜਿਹੜੇ ਜਿਹੜੇ ਲੋਕਾਂ ਦੇ ਨਾਂ ਆਏ, ਉਹਨਾਂ ਨੂੰ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਇਨਵੈਸਟੀਗੇਸ਼ਨ ਕਿਉਂ ਨਹੀਂ ਹੋਈ? ਅੱਜ ਦਾ ਗੱਲ ਇਹ ਹੈ, ਅੱਜ ਦੀ ਗੱਲ ਇਹ ਹੈ।
ਪੰਜਾਬ ਦੇ ਲੋਕਾਂ ਵਾਸਤੇ ਬੜੀ important Jora Singh.
Thank you, thank you. ਕੱਲ ਨੂੰ।
ਅ, ਬਾਕੀ ਕੱਲ ਨੂੰ।
ਕੱਲ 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 ਤੇ
ਬਾਕੀ ਨੈਕਸਟ।
ਜੋਰਾ ਸਿੰਘ ਜੀ, ਦੇਖੋ, ਤੁਸੀਂ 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 ਨਵਾਂ ਮੋੜ ਦੇਤਾ ਅੱਜ। ਇਹ ਗ੍ਰੰਥੀ ਨੂੰ ਇੰਟਰੋਗੇਟ ਕੀਤਾ ਜਾਣਾ ਸੀ, ਜਿਹਦਾ ਮਤਲਬ ਇਹ ਨਿਕਲਦਾ ਕਿ ਸਿੱਖ ਵੀ ਜ਼ਿੰਮੇਵਾਰ ਸੀ ਬੇਅਦਬੀ ਵਾਸਤੇ।
ਬਿਲ- ਬਿਲਕੁਲ ਨਹੀਂ।
ਇਹ ਬਹੁਤ ਵੱਡਾ ਪੁਆਇੰਟ ਹੈ, ਤੁਸੀਂ ਸਪਸ਼ਟ ਕਰਕੇ ਜਾਓ।
ਬਿਲਕੁਲ ਨਹੀਂ। ਬਿਲਕੁਲ ਗਲਤ।
ਨੋ ਨੋ, ਤੁਸੀਂ ਸਪਸ਼ਟ ਨਹੀਂ ਜਾ ਸਕਦੇ।
ਬਿਲਕੁਲ ਨਹੀਂ।
ਮੈਂ ਇਸ ਕਰਕੇ ਕਹਿ ਰਿਹਾ ਵੀ ਉਹਨੂੰ ਇੰਟਰੋਗੇਟ ਕਰਨਾ ਚਾਹੀਦਾ ਸੀ।
ਚਲੋ।
ਕਿਉਂ ਕਰਨਾ ਚਾਹੀਦਾ ਸੀ?
ਚਲੋ ਸਰ,
ਜੇਕਰ ਸ਼ੱਕ ਹੈ ਤਾਂ ਹੀ ਕਰਨਾ ਚਾਹੀਦਾ ਸੀ।
ਇਹ ਤਾਂ ਉਸ ਟਾਈਮ ਦਾ
ਚਲੋ ਸਰ, ਇਹ ਬਹੁਤ ਵੱਡੀ ਸਟੇਟਮੈਂਟ ਦੇ ਕੇ ਜਾ ਰਹੇ ਹੋ ਏਦਾਂ।
ਨਹੀਂ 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 ਨਹੀਂ, ਬਿਲਕੁਲ ਨਹੀਂ।
ਇਹ ਗਲਤ ਹੈ ਜਾਣਾ ਏਦਾਂ। ਨੋ ਨੋ, ਤੁਸੀਂ
ਕਿਸੇ ਨੇ ਨਹੀਂ ਅਟੈਂਡ ਕਰਨੀ ਅਗਰ ਜਵਾਬ ਨਹੀਂ ਦੇ ਕੇ ਜਾਓਗੇ ਤਾਂ।
ਅਸੀਂ ਅੱਜ ਤੋਂ ਬਾਅਦ ਨਹੀਂ ਆਵਾਂਗੇ।
ਲੋਕਾਂ ਨੂੰ ਸਰ, ਲੋਕਾਂ ਦੀ ਭਾਵਨਾ ਜੁੜਿਆ ਮਸਲਾ।
ਤੁਸੀਂ ਗ੍ਰੰਥੀ ਦੇ ਉੱਤੇ ਉਂਗਲ ਚੱਕਤੀ ਹੈ, ਇਹ ਬਹੁਤ ਵੱਡੀ ਗੱਲ ਹੈ।
ਮੈਂ ਗ੍ਰੰਥੀ ਦੇ ਉਂਗਲ ਨਹੀਂ, ਸਰਕਾਰ ਦੇ ਉਂਗਲ।
ਮੈਂ ਗ੍ਰੰਥੀ ਨੂੰ ਨਹੀਂ ਚੱਕ ਰਿਹਾ, ਮੈਂ
ਬੈਠੋ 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 ਜੀ।
ਮੈਂ ਮੈਂ ਗ੍ਰੰਥੀ ਉੱਤੇ
ਤਸੱਲੀ ਕਰੋ ਆਪਦੀ।
ਦੁਨੀਆ ਭਰ ਦੇ ਲੋਕ ਪਰ ਲੋਕੀ ਦੇਖ ਰਹੇ ਨੇ।
ਨਹੀਂ ਭਾਈ।
ਮੈਂ ਹੁਦਾ
ਇਹ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਪੈਰ ਉਖੜ ਚੁੱਕੇ ਹੈਗੇ ਨੇ। ਜਸਟਿਸ ਜੋਰਾ ਸਿੰਘ ਦੇ ਮੋਢੇ ਤੇ ਰੱਖ ਕੇ ਆਮ ਆਦਮੀ ਪਾਰਟੀ ਵਰਤਣਾ ਚਾਹੁੰਦੀ ਹੈਗੀ ਆ।
ਬਿਲਕੁਲ ਨਹੀਂ।
ਔਰ ਇਸ ਰਿਪੋਰਟ ਤੇ ਜਾਣ ਕੇ ਪੰਜਾਬ ਦੇ ਲੋਕਾਂ ਨੂੰ ਫਿਰ ਗੁੰਮਰਾਹ ਕਰਨ ਦੇ ਯਤਨ।
ਕੋਈ ਘਬਰਾਉਣ ਵਾਲੀ ਗੱਲ ਨਹੀਂ ਨਾ, ਮੈਂ ਆਪਣੇ ਮੋ- ਮੋਢੇ ਤੇ
ਜਦ ਦੱਸੋ ਜੀ ਸਰ।
ਤੁਹਾਨੂੰ ਬੋਲਣਾ ਪਏਗਾ ਜੀ।
ਦੇਖੋ, ਮੈਂ ਆਪਣੇ ਮੋਢੇ ਤੇ ਕੋਈ ਰਾਈਫਲ ਚਲਾਉਣ ਵਾਲੀ ਗੱਲ ਨਹੀਂ ਕਰ ਰਿਹਾ। ਮੈਂ ਆਪ ਨਾ।
ਭੱਜੋ ਨਾ ਜਸ- ਔਰ ਆਪਣੇ ਪੂਰੇ
ਕੋਈ ਭੱਜਣ ਵਾਲੀ ਨਹੀਂ, ਭੱਜਣ ਵਾਲੀ ਤਾਂ ਗੱਲ ਹੀ ਕੋਈ ਨਹੀਂ। ਭੱਜਣ ਦਾ ਤਾਂ ਹੈ ਜੇ ਮੇਰੇ 'ਚ ਕੋਈ ਗਲਤੀ ਹੋ ਗਈ ਜਾਂ ਕੋਈ ਮੈਂ ਫੈਕਟ ਗਲਤ ਲਿਖਿਆ।
ਇੱਕ ਮਿੰਟ, ਇੱਕ ਮਿੰਟ, ਦੇਖੋ, ਇਸ ਤਰ੍ਹਾਂ ਹੈ, ਗੱਲ ਨੂੰ ਸਮਝੋ ਇੱਕ ਮਿੰਟ। ਇੱਕ ਕੀ ਗੱਲ ਹੈ ਯਾਰ, ਇੱਕ ਮਿੰਟ।
ਹਾਂ।
ਅਰੋੜਾ ਸਾਹਿਬ, ਉਹ ਸਰ, ਅਰੋੜਾ ਸਾਹਿਬ, ਪੱਕੀ ਗੱਲ ਹੈ, ਜੋਰਾ ਸਿੰਘ ਪੋਲੀਟੀਸ਼ੀਅਨ ਨਹੀਂ ਹੈ। ਉਹ ਬੰਦਾ ਹਰ ਗੱਲ ਜਵਾਬ ਦੇ ਰਹੇ ਨੇ, ਬਹੁਤ ਅੱਛੀ ਤਰ੍ਹਾਂ ਜਵਾਬ ਦੇ ਰਹੇ ਨੇ, ਲੇਕਿਨ ਉਹਨਾਂ ਨੂੰ ਸਮਝ ਨਹੀਂ ਉਹ
ਅਸੀਂ ਕਨਵਿੰਸ ਹੋ ਰਹੇ ਹਾਂ ਜਵਾਬਾਂ ਤੋਂ ਇਹਨਾਂ ਤੋਂ।
ਸਰ, ਤੁਸੀਂ ਦੱਸੋ ਸਰ, ਇੱਕ ਇੱਕ ਦੱਸੋ ਆ ਕੇ।
ਹਾਂ, ਤੁਸੀਂ ਪੁੱਛੋ ਕੀ ਪੁੱਛਣਾ ਚਾਹੁੰਦੇ?
ਸਰ, ਇੱਕ
ਸਰ, ਸਵਾਲ ਇਹ ਹੈ ਕਿ ਗੁਰਦੁਆਰੇ ਨੂੰ ਅਣਗੌਲਾ ਛੱਡ ਕੇ ਨਾ ਜਾਂਦਾ ਤਾਂ ਸ਼ਾਇਦ ਬੇਅਦਬੀ ਨਾ ਹੁੰਦੀ। ਕੀ ਗ੍ਰੰ- ਗ੍ਰੰਥੀ ਇੰਟੈਂਸ਼ਨਲੀ ਛੱਡ ਕੇ ਗਿਆ ਗੁਰਦੁਆਰੇ ਨੂੰ ਖਾਲੀ?
ਇਹ ਇਹੀ ਮੈਂ ਕਹਿ ਰਿਹਾ, ਇਹੀ ਮੈਂ ਕਹਿ ਰਿਹਾ ਵੀ ਉਸ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਵੀ ਕਿਉਂ ਗਿਆ, ਕਿਸ ਤਰ੍ਹਾਂ ਗਿਆ, ਗੁਰਦੁਆਰਾ ਸਾਹਿਬ ਖਾਲੀ ਓਪਨ ਛੱਡ ਕੇ ਚਲੇ ਜਾਣਾ।
ਕੀਤਾ ਸੀ ਜੀ ਗ੍ਰੰਥੀ?
ਗ੍ਰੰਥੀ ਮੇਰੇ ਪੇਸ਼ ਹੋਇਆਗਾ।
ਕੀ ਕਿਹਾ ਜੀ ਉਹਦਾ ਬਿਆਨ ਕੀ? ਫਿਰ ਤੁਸੀਂ ਦੱਸ ਦਿਓ ਬਿਆਨ ਕੀ ਸੀ।
ਬਿਆਨ ਉਹੀ ਕਿਹਾ ਕਿ ਉਹਨਾਂ ਨੇ ਉਹਨੇ ਬਿਆਨ ਦਿੱਤਾ, ਮੈਂ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸੀ, ਮੈਂ ਦੂਸਰੇ ਪਿੰਡ ਵਿੱਚ ਆਪਣੇ ਕੰਮ ਦੇ ਵਿੱਚ ਗਿਆ ਸੀ, ਜਦੋਂ ਸ਼ਾਮ ਨੂੰ ਵਾਪਸ ਆਇਆ ਤੇ ਮੇਰੇ ਐਬਸੈਂਸ ਦੇ ਵਿੱਚ ਚੋਰੀ ਹੋਈ ਗੁਰੂ ਗ੍ਰੰਥ ਸਾਹਿਬ ਦੀ।
ਤੁਹਾਨੂੰ ਲੱਗਦਾ ਜਿਹੜੀ ਕਲੀਨ ਚਿੱਟ ਹੁਣ ਗ੍ਰੰਥੀ ਨੂੰ ਕਲੀਨ ਚਿੱਟ ਦੇ ਦਿੱਤੀ, ਮੇਰੀ ਗੱਲ ਸੁਣੋ, ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ, ਇਹ ਗਲਤ ਆ ਕਲੀਨ ਚਿੱਟ?
ਨਹੀਂ, ਮੈਂ ਮੈਂ ਸੈਕੰਡ ਕਮਿਸ਼ਨ ਰਿਪੋਰਟ ਨਹੀਂ ਪੜ੍ਹੀ ਗਈ।
ਤੁਸੀਂ ਸਭ ਤੋਂ ਵੱਡਾ ਖੁਲਾਸਾ ਤਾਂ ਇਹੀ ਕਰ ਰਹੇ ਹੋ ਨਾ।
ਸਰਕਮਸਟੈਂਸ਼ੀਅਲ ਐਵੀਡੈਂਸ ਕੀ ਹੈ ਤੁਹਾਡੇ ਕੋਲ?
ਸਭ ਤੋਂ ਵੱਡੀ ਗੱਲ ਤੁਸੀਂ ਇਹ ਕਹਿ ਰਹੇ ਹੋ ਕਿ ਗ੍ਰੰਥੀ ਨੂੰ ਇੰਟਰੋਗੇਟ ਕਰਨਾ ਚਾਹੀਦਾ ਸੀਗਾ।
ਮੈਂ ਇਹੀ
ਤੁਹਾਡੇ ਤੋਂ ਪੁੱਛ ਰਿਹਾ, ਇਹਦਾ ਮਤਲਬ ਗਲਤ ਆ ਜੋ ਉਹਨੂੰ ਕਲੀਨ ਚਿੱਟ ਦਿੱਤੀ ਹੈਗੀ?
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਗ੍ਰੰਥੀ ਨੂੰ ਪਤਾ ਸੀ ਵੀ ਪ੍ਰੇਮੀਆਂ ਨੇ ਇਹ ਕਰਵਾਈ ਹੈ?
ਨਹੀਂ ਨਹੀਂ ਨਹੀਂ, ਇਹ ਗ੍ਰੰਥੀ ਨੂੰ ਜੇ ਇੰਟਰੋਗੇਟ ਕਰਦੇ, ਇਨਵੈਸਟੀਗੇਟ ਕਰਦੇ।
ਬਿਲਕੁਲ ਨਹੀਂ ਕਿਹਾ।
ਮੈਂ ਨਹੀਂ ਕਹਿ ਰਿਹਾ,
ਬਿਲਕੁਲ ਨਹੀਂ ਕਿਹਾ, ਇਹ ਗਲਤ, ਬਿਲਕੁਲ ਗਲਤ ਹੈ, ਕੋਈ ਸਿੱਖ ਜ਼ਿੰਮੇਵਾਰ ਨਹੀਂ ਹੈ।
ਸਿੱਖ ਨਾ ਸਿੱਖ ਨਾ ਕਹੋ ਯਾਰ, ਗ੍ਰੰਥੀ ਸਿੱਖ ਨਾ ਕਹੋ, ਇਹ ਤੁਸੀਂ
ਨਹੀਂ ਕਿਹਾ। ਇਹ ਗਲਤ ਗੱਲ ਹੈ, ਇਹ ਬਿਲਕੁਲ ਗਲਤ ਗੱਲ ਹੈ।
ਇਹ ਗੱਲ ਬਿਲਕੁਲ ਗਲਤ ਹੈ, ਵੀ ਮੈਂ ਕਹਿ ਰਿਹਾ
ਸਿੱਖ ਹੋ ਸਕਦਾ ਜ਼ਿੰਮੇਵਾਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ? ਕਦੇ ਵੀ ਨਹੀਂ ਹੋ ਸਕਦਾ।
ਮੈਂ ਇਹ ਨਹੀਂ ਕਹਿ ਰਿਹਾ।
ਚੁੱਪ ਯਾਰ।
ਉਹ ਤੁਸੀਂ ਕੈਚ ਕੀ ਹੈ, ਕੈਚ ਕੀ ਹੈ? ਕੈਚ ਇਹ ਹੈ ਕਿ ਸਰਕਾਰ ਇਨਵੈਸਟੀਗੇਸ਼ਨ ਨਹੀਂ ਕਰਨਾ ਚਾਹੁੰਦੀ ਸੀ। ਇਹਦੇ 'ਚ ਇਹ ਨਹੀਂ ਕਿਹਾ ਵੀ ਗ੍ਰੰਥੀ ਜ਼ਿੰਮੇਵਾਰ ਹੈ।
ਹਾਂ, ਇਹ ਨਹੀਂ ਮੈਂ ਕਿਹਾ,
ਇਹਨਾਂ ਨੇ ਨਹੀਂ ਕਿਹਾ ਇਹ।
ਮੈਂ ਇਹ ਨਹੀਂ ਗੱਲ ਕਹਿ ਰਿਹਾ ਵੀ ਗ੍ਰੰਥੀ ਜ਼ਿੰਮੇਵਾਰ ਸੀ। ਮੈਂ ਇਹ ਪਹਿਲਾ ਪੁਆਇੰਟ ਇਹ ਕਿਹਾ ਵੀ ਉਹ ਇਨਵੈਸਟੀਗੇਸ਼ਨ ਜਿਹੜੀ ਹੋ ਰਹੀ ਸੀ ਪ੍ਰੋਪਰਲੀ ਨਹੀਂ ਕੀਤੀ ਗਈ। ਉਹ ਗ੍ਰੰਥੀ ਨੂੰ ਵੀ ਇੰਟਰੋਗੇਟ ਕਰਦੇ, ਗ੍ਰੰਥੀ ਨੂੰ ਇੰਟਰੋਗੇਟ ਕਰਦੇ, ਹੋ ਸਕਦਾ ਪਤਾ ਲੱਗ ਜਾਂਦਾ ਵੀ ਕਿਸ ਨੇ ਕਰਾਈ ਆ ਔਰ ਕੌਣ ਜ਼ਿੰਮੇਵਾਰ ਆ। ਮੈਂ ਇਹ ਨਹੀਂ ਕਹਿ ਰਿਹਾ ਵੀ ਉਹਦੇ ਪਿੱਛੇ ਡੇਰਾ ਪ੍ਰੇਮੀ ਦਾ ਸੀ ਜਾਂ ਕਿਸ ਦਾ ਹੱਥ ਸੀ। ਮੈਂ ਇਹ ਗੱਲ ਕਹਿ ਰਿਹਾ ਵੀ ਉਹ ਜਿਹੜਾ ਇਨੀਸ਼ੀਅਲ ਸਟੇਜ ਤੇ ਪਹਿਲੀ ਫਸਟ ਪੁਆਇੰਟ ਗ੍ਰੰਥੀ ਦਾ, ਜਿੱਥੋਂ ਕਿ ਗੁਰਦੁਆਰਾ ਸਾਹਿਬ ਤੋਂ ਚੋਰੀ ਹੋਇਆ, ਉਹ ਗ੍ਰੰਥੀ ਸੀ। ਉਹ ਗੁਰਦੁਆਰਾ ਸਾਹਿਬ ਨੂੰ ਖਾਲੀ ਛੱਡ ਕੇ ਚਲੇ ਜਾਂਦਾ, ਵਾਪਸ ਆਉਂਦਾ, ਉਹਦੀ ਐਬਸੈਂਸ 'ਚ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਹੁੰਦੀ ਆ।
आपने तथ्य दिए हैं सर, आपको क्या लगता है कि कोई हाई पावर जो है उसने
ਸਾਹਿਬ ਇਹੀ ਕਹਿ ਰਹੇ ਹੋ ਤੁਸੀਂ?
ਇੱਕ ਇੱਕ ਜਣਾ, ਇੱਕ ਜਣਾ ਪਲੀਜ਼।
ਨਹੀਂ ਸਹੀ ਹੋਈ। ਮੈਂ ਸਪੈਸੀਫਿਕਲੀ ਰਿਪੋਰਟ ਵਿੱਚ ਇਹੀ ਲਿਖਿਆ ਵੀ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਹੋਈ, ਜੇ ਹੁੰਦੀ ਤਾਂ ਉਸ ਟਾਈਮ ਹੀ ਪਤਾ ਲੱਗ ਜਾਣਾ।
ਸਰ ਹੁਣ ਹੋਈ ਹੈ ਸਹੀ?
ਕਲੀਅਰ ਦੇਖੋ, ਸੈਕੰਡ ਕਮਿਸ਼ਨ ਬਾਰੇ ਮੈਂ ਕੀ ਕਹਿ ਸਕਦਾ, ਉਹ ਰਿਪੋਰਟ ਦਿੱਤੀ ਗਵਰਨਮੈਂਟ ਦੇਖੇ, ਗਵਰਨਮੈਂਟ ਦੀ ਜ਼ਿੰਮੇਵਾਰੀ ਆ।
ਦੱਸਣਾ, ਜਿਹੜੀ ਹੁਣ ਨਵੀਂ ਰਿਪੋਰਟ ਪੇਸ਼ ਹੋਈ ਹੈ, ਉਹਦੇ ਤਹਿਤ ਤੁਹਾਡੀ ਪੁਰਾਣੀ ਰਿਪੋਰਟ ਦੀ ਕੋਈ ਰੈਲੇਵੈਂਸੀ ਹੈ ਇਸ ਟਾਈਮ?
ਹਾਂ,
ਆਹ ਗੱਲ ਜੀ ਸ਼ੁਰੂ ਚ ਬੋਲਣ ਦੇ ਅਸੀਂ ਤਾਂ
ਮੇਰੀ ਰਿਪੋਰਟ ਜੇ ਗਵਰਨਮੈਂਟ ਨੇ ਪੈਂਡਿੰਗ ਰੱਖੀ ਆ, ਉਹਦੇ ਐਕਸ਼ਨ ਕੋਈ ਲੈ ਲੈਂਦੀ ਤੇ ਆਪੇ ਕਲੀਅਰ
ਹੈ ਉਹਦੀ ਉਸ ਰਿਪੋਰਟ ਦੀ ਜਿਹੜੀ ਪਹਿਲਾਂ ਵਾਲੀ ਹੈ।
ਮੇਰੀ ਰਿਪੋਰਟ ਔਰ ਸੈਕੰਡ ਰਿਪੋਰਟ 'ਚ ਫਰਕ ਕੀ ਹੈ?
ਸਰ ਸੂਬੇ ਦੇ ਲੋਕਾਂ ਦੀ
ਫਰਕ ਹੈ ਕੋਈ? ਕੋਈ ਫਰਕ ਨਹੀਂ ਹੈ। ਸਿਰਫ ਸੈਕੰਡ ਇੰਨਾ ਫਰਕ, ਸੈਕੰਡ ਰਿਪੋਰਟ ਵਿੱਚ ਸਿਰਫ ਇਹ ਐਡ ਹੋਇਆ, ਬਾਕੀ ਤਾਂ ਸਾਰੇ ਫੈਕਟਸ ਉਹੀ ਹੈ।
ਤੁਹਾਡੀ ਰਿਪੋਰਟ ਡੇਰਾ ਦਾ ਨਾਂ ਨਹੀਂ ਸੀ?
ਮੇਰੇ ਰਿਪੋਰਟ ਡੇਰਾ ਦਾ ਕੋਈ ਨਾਂ ਨਹੀਂ।
ਡੇਰੇ ਵਾਲਾ ਹੀ ਹੈ ਨਾ ਸਰ ਇੰਪੋਰਟੈਂਟ ਗੱਲ ਤਾਂ ਡੇਰੇ ਹੀ ਹੈਗਾ, ਹੋਰ ਤਾਂ ਕੋਈ ਗੱਲ ਹੀ ਨਹੀਂ ਜੀ।
ਉਸ ਟਾਈਮ।
ਰਿਪੋਰਟ ਉਹ ਰਣਜੀਤ ਸਿੰਘ
ਜਦੋਂ ਕਲਪ੍ਰੀਟ ਉਹਨਾਂ ਨੇ ਪਕੜ ਲਿਆ, ਹੁਣ ਰਹਿੰਦਾ ਕੀ ਹੈ ਸਰ?
ਸੀਐਮ ਦੀ ਗੱਲ ਹੋਈ ਹੈ ਬਸ।
ਜੇ ਪਕੜ ਲਏ ਤੇ ਉਹਨਾਂ ਦਾ ਚਲਾਨ ਕਰਕੇ ਹੁਣ ਟ੍ਰਾਇਲ ਸ਼ੁਰੂ ਕਰ, ਪਿੰਡ ਕਿਉਂ ਰੱਖਿਆ ਗਿਆ?
सर आपकी रिपोर्ट में सुमेध सिंह सैनी के खिलाफ कोई रिकमेंडेशन थी?
ਨੋ।
ਹਾਂ, ਕੋਈ ਸਪੈਸੀਫਿਕਲੀ ਕੋਈ ਰਿਕਮੈਂਡੇਸ਼ਨ ਨਹੀਂ ਸੀ।
ਹੁਣ ਨਵੀਂ ਰਿਪੋਰਟ ਪੇਸ਼ ਹੋਈ ਹੈ, ਉਹਦੇ ਤਹਿਤ ਤੁਹਾਡੀ ਪੁਰਾਣੀ ਰਿਪੋਰਟ ਦੀ ਕੋਈ ਰੈਲੇਵੈਂਸੀ ਹੈ ਇਸ ਟਾਈਮ?
ਹਾਂ।
ਆਹ ਗੱਲ ਜੀ ਸ਼ੁਰੂ ਚ ਬੋਲਣ ਦੇ ਅਸੀਂ ਤਾਂ
ਤੇ ਮੇਰੀ ਰਿਪੋਰਟ ਜੇ ਗਵਰਨਮੈਂਟ ਨੇ ਪੈਂਡਿੰਗ ਰੱਖੀ ਆ, ਉਹਦੇ ਐਕਸ਼ਨ ਕੋਈ ਲੈ ਲੈਂਦੀ ਜਾਂ ਫਿਰ ਕਲੀਅਰ
ਹੈ ਉਹਦੀ ਉਸ ਰਿਪੋਰਟ ਦੀ ਜਿਹੜੀ ਪਹਿਲਾਂ ਵਾਲੀ ਹੈ?
ਮੇਰੀ ਰਿਪੋਰਟ ਔਰ ਸੈਕੰਡ ਰਿਪੋਰਟ 'ਚ ਫਰਕ ਕੀ ਹੈ?
ਸਰ, ਸੂਬੇ ਦੇ ਲੋਕਾਂ ਨੂੰ
ਫਰਕ ਹੈ ਕੋਈ?
ਤੁਸੀਂ ਸਰ ਕੋਈ ਟ੍ਰੇਲ
ਕੋਈ ਫਰਕ ਨਹੀਂ ਹੈ।
ਡੇਰਾ ਪ੍ਰੇਮੀ
ਸਿਰਫ ਸੈਕੰਡ ਇੰਨਾ ਫਰਕ, ਸੈਕੰਡ ਰਿਪੋਰਟ 'ਚ ਸਿਰਫ ਇਹ ਐਡ ਹੋਇਆ, ਬਾਕੀ ਤਾਂ ਸਾਰੇ ਫੈਕਟਸ ਉਹੀ ਹੈ।
ਤੁਹਾਡੀ ਰਿਪੋਰਟ ਡੇਰਾ ਦਾ ਨਾਂ ਨਹੀਂ ਸੀ?
ਮੇਰੀ ਰਿਪੋਰਟ ਡੇਰਾ ਦਾ ਕੋਈ ਨਾਂ ਨਹੀਂ।
ਡੇਰੇ ਵਾਲਾ ਹੀ ਹੈ ਨਾ ਸਰ?
ਉਸ ਟਾਈਮ
ਇੰਪੋਰਟੈਂਟ ਗੱਲ ਤਾਂ ਡੇਰੇ ਹੀ ਹੈਗਾ, ਹੋਰ ਤਾਂ ਕੋਈ ਗੱਲ ਹੀ ਨਹੀਂ ਜੀ। ਰਿਪੋਰਟ ਉਹ ਜ- ਰਣਜੀਤ ਸਿੰਘ
ਜਦੋਂ ਕਲਪ੍ਰੀਟ ਉਹਨਾਂ ਨੇ ਪਕੜ ਲਿਆ, ਹੁਣ ਰਹਿੰਦਾ ਕੀ ਹੈ ਸਰ?
ਸੀਐਮ ਦੀ ਗੱਲ ਹੋਈ ਹੈ ਬਸ।
ਜੇ ਪਕੜ ਲਏ ਤੇ ਉਹਨਾਂ ਦਾ ਚਲਾਨ ਕਰਕੇ ਹੁਣ ਟ੍ਰਾਇਲ ਸ਼ੁਰੂ ਕਰ, ਪੈਂਡਿੰਗ ਕਿਉਂ ਰੱਖਿਆ ਗਿਆ?
ਦੋ ਹੀ ਗੱਲਾਂ important ਨੇ।
सर, आपकी रिपोर्ट में सुमेध सिंह सैनी के खिलाफ कोई रिकमेंडेशन थी?
ਨੋ, ਹਾਂ, ਕੋਈ ਸਪੈਸੀਫਿਕਲੀ ਕੋਈ ਰਿਕਮੈਂਡੇਸ਼ਨ ਨਹੀਂ ਸੀ।